ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਬਿਲਕੁਲ ਵਧੀਆ। ਈਵਨਿੰਗ ਦਾ ਟਾਈਮ ਹੈ ਜੀ, ਮੈਂ ਬਾਹਰ ਨਾ ਜਿਹੜਾ ਇਹ ਪੌਦਿਆਂ ਨੂੰ ਪਾਣੀ ਦੇ ਰਹੀ ਸੀ ਤੇ ਉੱਥੇ ਮੈਨੂੰ ਇਹ ਬਟਰਫਲਾਈ ਦਿਖ ਗਈ। ਇਹਦਾ ਨਾ ਫੰਗ ਟੁੱਟਿਆ ਹੋਇਆ ਸੀ ਤੇ ਇਹ ਨੀਚੇ ਗਿਰੀ ਹੋਈ ਸੀ। ਇਹਨੂੰ ਚੱਕ ਕੇ ਮੈਂ ਜਿੱਦਾਂ ਹੀ ਗੁਲਾਬ ਦੇ ਬੂਟੇ ਤੇ, ਮਤਲਬ ਪੌਦੇ ਤੇ ਰੱਖ ਰਹੀ ਸੀ ਤਾਂ ਇਹ ਨੀਚੇ ਗਿਰ ਰਹੀ ਸੀ। ਫਿਰ ਮੈਂ ਇਹਨੂੰ ਗੁੜਹਲ ਦੇ ਤੇ ਰੱਖਤਾ ਤੇ ਉੱਥੇ ਬਹੁਤ ਸੋਹਣਾ ਇਹ ਟਿਕ ਕੇ ਬੈਠ ਗਈ। ਲੋ ਜੀ, ਪੌਦਿਆਂ ਨੂੰ ਪਾਣੀ ਦੇ ਕੇ ਆਪਾਂ ਆ ਗਏ ਸੀ ਅੰਦਰ। ਅੰਦਰ ਆ ਕੇ ਨਾ ਮੈਂ ਬਤਾਊਂ ਜਿਹੜੇ ਉਹ ਭੁੰਨਣੇ ਰੱਖ ਦਿੱਤੇ ਸੀਗੇ ਤੇ ਨਾਲੇ ਪੀਸਣਾ ਸੀ ਮੈਨੂੰ ਮਸਾਲਾ ਤੇ ਕੁਝ ਸਬਜ਼ੀਆਂ ਵਗੈਰਾ ਲਿਆਂਦੀਆਂ ਸੀ, ਉਹ ਵੀ ਮੈਨੂੰ ਜਿਹੜੀਆਂ ਆ ਕੱਢਣੀਆਂ ਸੀਗੀਆਂ ਇੱਕ ਬਾਸਕਿਟ ਦੇ ਵਿੱਚ ਤੇ ਧੋ ਕੇ ਰੱਖਣੀਆਂ ਸੀਗੀਆਂ। ਮੈਂ ਕਿਹਾ ਚਲੋ ਨਾਲ ਦੀ ਨਾਲ ਬਤਾਊਂ ਜਿਹੜੇ ਆ ਉਹ ਭੁੰਨ ਹੁੰਦੇ ਆ, ਨਾਲ ਦੀ ਨਾਲ ਜਿਹੜੀਆਂ ਆ ਮੈਂ ਇਹ ਕੰਮ ਵੀ ਸ਼ੁਰੂ ਕਰ ਲਵਾਂ, ਕਿਉਂਕਿ ਸਾਰੇ ਕੰਮ ਨਾਲ ਦੀ ਨਾਲ ਇੱਕ ਵਾਰੀ ਖਤਮ ਹੋ ਜਾਣਗੇ, ਕਿਉਂਕਿ ਦੁਪਹਿਰ ਦੀ ਇੰਨੀ ਥਕਾਵਟ ਹੋਈ ਹੋਈ ਸੀ ਨਾ, ਮੈਨੂੰ ਇਹ ਸੀ ਵੀ ਛੇਤੀ ਛੇਤੀ ਜਿਹੜਾ ਇਹ ਕੰਮ ਹੈ ਖਤਮ ਕਰਕੇ ਤੇ ਰੈਸਟ ਕਰਾਂ। ਤੇ ਇੱਧਰ ਜਿਹੜਾ ਆ ਮੈਂ ਨਾਲ ਹੀ ਜਿਹੜਾ ਤੜਕਾ ਵੀ ਰੱਖ ਲਿੱਤਾ ਸੀ, ਬਤਾਊਂ ਮੇਰੇ ਭੁੰਨ ਹੋ ਗਏ ਸੀਗੇ ਤੇ ਨਾਲ ਹੀ ਮੈਂ ਜਿਹੜਾ ਹੈ ਭੜਥੇ ਦਾ ਤੜਕਾ ਵੀ ਤਿਆਰ ਕਰ ਲਿੱਤਾ ਸੀ। ਤੇ ਇੱਕ ਸਾਈਡ ਜਿਹੜਾ ਹੈ ਮੈਂ ਮਸਾਲੇ ਦੀ ਵੀ ਤਿਆਰੀ ਕਰ ਰਹੀ ਹਾਂ ਨਾਲ ਦੀ ਨਾਲ। ਕਹਿੰਦੇ ਹੁੰਦੇ ਆ ਜਿੰਨੇ ਮਰਜ਼ੀ ਕੰਮ ਹੋਣ, ਕਰਨੇ ਪੈਂਦੇ ਆਪਾਂ ਨੂੰ। ਔਰਤਾਂ ਨੂੰ ਕਹਿੰਦੇ ਹੁੰਦੇ ਆ ਦੋ ਦੀ ਜਗ੍ਹਾ ਚਾਰ ਚਾਰ ਹੱਥ ਚਲਾਉਣੇ ਪੈਂਦੇ ਆ ਕਿਚਨ ਦੇ ਵਿੱਚ। ਅੱਜ ਉਹੀ ਮੇਰੇ ਨਾਲ ਹੋ ਰਿਹਾ ਸੀ, ਕਿਉਂਕਿ ਮੇਰਾ ਕੰਮ ਜਿਹੜਾ ਆ ਬਹੁਤ ਜ਼ਿਆਦਾ ਪਿਆ ਸੀ। ਮਸਾਲਾ ਨਾ 2-3 ਦਿਨਾਂ ਤੋਂ ਬਿਲਕੁਲ ਖਤਮ ਸੀ। ਫਿਰ ਮੈਨੂੰ ਇਹ ਸੀ ਵੀ ਜੇ ਮੈਂ ਘੋਲ ਕਰ ਲਈ ਤਾਂ ਫੇਰ ਰਹਿ ਜਾਊਗਾ, ਕਿਉਂਕਿ ਘੋਲ ਹੋ ਜਾਂਦੀ ਆ। ਤੇ ਫਿਰ ਮੈਨੂੰ ਇਹ ਸੀ ਵੀ ਮੈਂ ਹੁਣੇ ਵੀ ਨਾਲ ਦੀ ਨਾਲ ਜਿਹੜਾ ਆ ਕਰ ਲਵਾਂ। ਤੇ ਇੱਧਰ ਜਾਨੂੰ ਮੇਰਾ ਤੇਲ ਕੜ੍ਹ ਗਿਆ ਸੀ, ਇਹਦੇ ਵਿੱਚ ਮੈਂ ਜਿਹੜਾ ਆ ਲਸਣ, ਅਦਰਕ ਤੇ ਜੀਰਾ ਜਿਹੜਾ ਉਹ ਪਾ ਦਿੱਤਾ ਸੀ। ਤੇ ਉੱਧਰੋਂ ਛੋਟੇ ਉਹਦੇ ਵਿੱਚ ਉੱਖਲ ਵਿੱਚ ਨਾ ਮੈਂ ਉਹ ਕੁੱਟ ਰਹੀ ਸੀਗੀ, ਜਿਵੇਂ ਸੁੰਢ, ਇਲਾਇਚੀਆਂ, ਦਾਲਚੀਨੀ, ਕਿਉਂਕਿ ਇਹ ਨਾ ਜਿਹੜੇ ਮਿਕਸਰ ਗ੍ਰਾਈਂਡਰ ਦੇ ਉਹ ਹੁੰਦੇ ਆ ਕਟਰ, ਉਹ ਫਿਰ ਉਹਦੇ ਨਾਲ ਨਾ ਛੇਤੀ ਉਹ ਨਹੀਂ ਹੁੰਦਾ ਹੈਗਾ, ਖਰਾਬ ਹੋ ਜਾਂਦੇ ਖੁੰਡੇ। ਇਸ ਕਰਕੇ ਮੈਂ ਨਾਲ ਦੀ ਨਾਲ ਉਹ ਉਹਦੇ ਵਿੱਚ ਕੁੱਟ ਕੇ ਜਿਹੜਾ ਆ ਮਿਕਸਰ ਕੱਪ ਦੇ ਵਿੱਚ ਪਾ ਰਹੀ ਸੀ ਤੇ ਇੱਧਰ ਨਾਲ ਹੀ ਮੈਂ ਹਰੀਆਂ ਮਿਰਚਾਂ ਕੱਟ ਰਹੀ ਸੀ। ਮਤਲਬ ਇੱਕ ਟਾਈਮ ਦੇ ਵਿੱਚ ਜਿੱਦਾਂ ਕਹਿੰਦੇ ਹੁੰਦੇ ਦੋ ਦੋ ਤਿੰਨ ਤਿੰਨ ਕੰਮ ਮੈਂ ਕਰ ਰਹੀ ਸੀ ਅੱਜ, ਕਿਉਂਕਿ ਮੈਨੂੰ ਬਹੁਤ ਜਲਦੀ ਸੀ ਕੰਮ ਫਿਨਿਸ਼ ਕਰਨ ਦੀ। ਮੈਂ ਕਿਹਾ ਜਲਦੀ ਜਲਦੀ ਜਿਹੜਾ ਆ ਆਪਾਂ ਕੰਮ ਫਿਨਿਸ਼ ਕਰਕੇ ਫ੍ਰੀ ਹੋ ਕੇ ਬੈਠੀਏ, ਕਿਉਂਕਿ ਜਦੋਂ ਸਵੇਰ ਤੋਂ ਲੱਗੇ ਹੋਏ ਕੰਮ ਨੂੰ ਨਾ ਤੇ ਬੋਡੀ ਵੀ ਫਿਰ ਇਸ ਟਾਈਮ ਜਵਾਬ ਦੇ ਦਿੰਦੀ ਆ ਵੀ ਹੁਣ ਰੈਸਟ ਜ਼ਰੂਰੀ ਆ, ਕਿਉਂਕਿ ਕਾਫੀ ਜ਼ਿਆਦਾ ਕੰਮ ਸੀਗੇ, ਕੱਪੜੇ ਵਗੈਰਾ ਸੰਭਾਲਣ ਦੇ, ਉਹ ਵੀ ਸੰਭਾਲੇ, ਸੇਮੀਆਂ ਵੀ ਵੱਟੀਆਂ ਅੱਜ, ਫਿਰ ਬੱਚੇ ਸਕੂਲੋਂ ਆ ਗਏ, ਉਹਨਾਂ ਨੂੰ ਵੀ ਮਤਲਬ ਦੇਖਣਾ, ਤੇ ਪਿੰਡਾਂ ਦੇ ਵਿੱਚ ਹੋਰ ਵੀ ਕਾਫੀ ਕੰਮ ਹੁੰਦੇ ਆ ਜਿਹੜੇ ਆਪਾਂ ਨੂੰ ਦਿਨ ਭਰ ਕਰਨੇ ਪੈਂਦੇ ਆ। ਇਸ ਕਰਕੇ ਅੱਜ ਜਿਹੜਾ ਆ ਰੈਸਟ ਕਰਨ ਦਾ ਟਾਈਮ ਮੈਨੂੰ ਬਿਲਕੁਲ ਨਹੀਂ ਸੀ ਮਿਲਿਆ। ਹੁਣ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਸੀ, ਇਸ ਕਰਕੇ ਮੈਨੂੰ ਬਹੁਤ ਜਲਦੀ ਸੀ ਵੀ ਮੈਂ ਫਟਾਫਟ ਜਿਹੜਾ ਆ ਕੰਮ ਆਪਣਾ ਨਿਪਟਾ ਕੇ ਵਿਹਲੀ ਹੋ ਜਾਵਾਂ। ਤੇ ਇੱਧਰ ਮੈਂ ਟਮਾਟਰ ਕੱਟ ਰਹੀ ਸੀ ਤੇ ਹੁਣ ਨਾਲ ਹੀ ਜਿਹੜਾ ਆ ਜਾਨੂੰ ਮੇਰਾ ਮਸਾਲਾ ਭੁੰਨ ਹੋਊਗਾ, ਨਾਲ ਹੀ ਮੈਂ ਜਿਹੜਾ ਆ ਆਪਣਾ ਮਸਾਲਾ ਵੀ ਗ੍ਰਾਈਂਡਰ ਕਰ ਲੂੰਗੀ, ਪੀਸ ਲੂੰਗੀ ਉਹ ਵੀ। ਨਾਲ ਦੀ ਨਾਲ ਜਿਹੜਾ ਆ ਤੜਕਾ ਲਗਾਉਂਦੀ ਰਹੂੰਗੀ, ਨਾਲ ਦੀ ਨਾਲ ਜਿਹੜੇ ਹੋਰ ਕੰਮ ਕਰਦੀ ਰਹੂੰਗੀ। ਤੇ ਇੱਧਰ ਮੈਂ ਨਮਕ ਐਡ ਕਰ ਦਿੱਤਾ ਹੈ ਮਸਾਲੇ ਵਿੱਚ, ਜਾਨੂੰ ਇਹ ਹੋਊਗਾ ਉੱਧਰ ਜਿਹੜਾ ਆ ਮੈਂ ਮਸਾਲਾ ਪੀਸਣਾ ਸ਼ੁਰੂ ਕਰ ਦੂੰਗੀ।
ਜਿਹੜੇ ਇਹ ਤੇਜ਼ ਪੱਤੇ ਨਹੀਂ ਮੈਂ ਪੀਸੂੰਗੀ, ਮੈਂ ਕੱਢ ਦੂੰਗੀ ਅਲੱਗ ਤੋਂ, ਪਰ ਇਹ ਮਿਕਸ ਵਿੱਚ ਨਾਲ ਹੀ ਆਏ ਆ। ਮੈਂ ਜਿਹੜਾ ਪੈਕ ਲੈ ਕੇ ਆਉਂਦੀ ਹੁੰਦੀ ਹਾਂ ਨਾ ਮਸਾਲੇ ਦਾ, ਉਹਦੇ ਵਿੱਚ ਇਹ ਆ ਜਾਂਦੇ ਆ ਤੇ ਇਹ ਮੈਂ ਸਾਈਡ 'ਤੇ ਜਿਹੜੇ ਆ ਕੱਢ ਲੂੰਗੀ। ਮੇਨ ਜਿਹੜਾ ਇਹਦੇ ਵਿੱਚ ਜਿਵੇਂ ਜੈਫਲ ਹੋ ਗਿਆ, ਦਾਲਚੀਨੀ ਹੋ ਗਈ, ਸੁੰਢ, ਮੋਟੀ ਇਲਾਇਚੀ ਬਰਾਊਨ, ਮਤਲਬ ਇਹ ਚੀਜ਼ਾਂ ਜਿਹੜੀਆਂ ਮੈਂ ਇਹਦੇ ਵਿੱਚ ਜਿਹੜੀਆਂ ਆ ਕੁੱਟ ਲੂੰਗੀ। ਤੇ ਇਹ ਪੱਤੇ ਮੈਂ ਸਾਈਡ 'ਤੇ ਜਿਹੜੇ ਆ ਕੱਢ ਦਿੱਤੇ ਆ ਤੇ ਹੁਣ ਜਿਹੜਾ ਮਸਾਲਾ ਉਹ ਵੀ ਪੀਸ ਲੂੰਗੀ। ਤੇ ਨਾਲ ਦੀ ਨਾਲ ਜਿਹੜਾ ਮੈਂ ਤੜਕਾ ਲਗਾਉਂਦੀ ਜਾਊਂਗੀ। ਅੱਜ ਤਾਂ ਇੰਨਾ ਜ਼ਿਆਦਾ ਬਿਜ਼ੀ ਦਿਨ ਨਿਕਲਿਆ ਨਾ, ਇੰਨਾ ਜ਼ਿਆਦਾ, ਬਹੁਤ ਕੰਮ ਰਿਹਾ ਹੈ ਅੱਜ ਸਾਰਾ ਦਿਨ, ਤੇ ਸਾਰਾ ਦਿਨ ਫ੍ਰੀ ਨਹੀਂ ਹੋਇਆ। ਤੇ ਹੁਣ ਵੀ ਮੈਨੂੰ ਇਹ ਆ ਵੀ ਫਟਾਫਟ ਜਿਹੜਾ ਆ ਕੰਮ ਆਪਾਂ ਨਿਪਟਾਈਏ ਤੇ ਫ੍ਰੀ ਹੋਈਏ। ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਹੁਣ ਆਪਾਂ ਨੂੰ ਕਿਚਨ ਦੇ ਵਿੱਚ। ਤੇ ਵੈਸੇ ਤਾਂ ਆਲਮੋਸਟ ਤਕਰੀਬਨ ਕੰਮ ਸਾਰੇ ਨਿਬੜੇ ਹੋਏ ਆ। ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ ਸੀ ਪਹਿਲਾਂ ਹੀ, ਤੇ ਸਿਰਫ ਤੜਕਾ ਹੀ ਔਰ ਮਸਾਲਾ ਹੋ ਗਿਆ, ਬਾਕੀ ਬਰਤਨ ਵਗੈਰਾ ਹੋ ਜਾਂਦੇ, ਤੁਹਾਨੂੰ ਪਤਾ ਹੀ ਆ ਕਿਚਨ ਦੇ ਕੰਮ ਆ, ਨਿਕਲਦੇ ਹੀ ਰਹਿੰਦੇ ਆ ਕੰਮ। ਇੱਦਾਂ ਦੀ ਚੀਜ਼ ਆ ਘਰ ਦੇ ਵਿੱਚ ਹਾਊਸ ਵਾਈਫ ਦੇ ਵਾਸਤੇ, ਆਪਣੀ ਮਰਜ਼ੀ ਨਾਲ ਛੱਡਾਂਗੇ ਤਾਂ ਕੰਮ ਛੱਡਾਂਗੇ, ਕੰਮ ਆ ਜਿਹੜੇ ਉਹ ਖਤਮ ਹੋਣ ਦਾ ਨਾਂ ਨਹੀਂ ਲੈਂਦੇ। ਜੇ ਇੱਕ ਕੰਮ ਆਪਾਂ ਨਿਪਟਾਉਂਦੇ ਹਾਂ, ਦੂਸਰਾ ਆਪਣੇ ਨਾਲ ਦੀ ਨਾਲ ਤਿਆਰ ਰਹਿੰਦਾ, ਹਰ ਵੇਲੇ ਰੈਡੀ ਰਹਿੰਦਾ ਵੀ ਹੁਣ ਆਹ ਕੰਮ ਹੋ ਗਿਆ ਤੇ ਹੁਣ ਦੂਸਰਾ ਸ਼ੁਰੂ ਕਰ ਲਓ। ਤਕਰੀਬਨ ਰਾਤ ਨੂੰ ਹੀ ਵਿਹਲੇ ਹੋ ਹੁੰਦਾ ਆ, ਦਿਨ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਵੀ ਹਰ ਇੱਕ ਔਰਤ ਨੂੰ ਵਿਹਲੇ ਹੋਣ ਦਾ ਜਿਹੜਾ ਟਾਈਮ ਮਿਲਦਾ ਹੋਵੇ। ਆਪਣੇ ਆਪ ਕੰਮ ਛੱਡ ਕੇ ਬੈਠੀਏ ਤਾਂ ਬੈਠੀਏ, ਨਹੀਂ ਤਾਂ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਆ ਦੌੜ ਭੱਜ ਦੀ। ਕਹਿੰਦੇ ਹੁੰਦੇ ਆ ਜ਼ਿੰਦਗੀ ਆ ਦੌੜ ਭੱਜ 'ਚ ਨਿਕਲ ਜਾਂਦੀ ਆ। ਤੇ ਚਲੋ ਇੰਜੋਏ ਕਰੋ ਤੁਸੀਂ ਮੇਰੀ ਵੀਡੀਓ। ਇੱਥੇ ਤੜਕਾ ਆਪਣਾ ਰੈਡੀ ਹੋ ਚੁੱਕਾ ਆ ਤੇ ਇਹਦੇ ਵਿੱਚ ਐਡ ਕਰ ਦਿੱਤਾ ਆ ਮੈਂ ਬਤਾਊਂ, ਜਿਹੜੇ ਮੈਂ ਭੁੰਨ ਕੇ, ਧੋ ਸਵਾਰ ਕੇ, ਛਿੱਲ ਕੇ ਰੱਖੇ ਹੋਏ ਸੀਗੇ। ਤੇ ਹੁਣ ਜਿਹੜਾ ਮੈਂ ਫਟਾਫਟ ਇਹਨੂੰ ਮਸਾਲੇ ਦੇ ਵਿੱਚ ਮਿਕਸ ਕਰਕੇ ਅੱਛੀ ਤਰ੍ਹਾਂ ਨਾਲ ਰਿੱਝਣੇ ਰੱਖ ਦੂੰਗੀ। ਤੇ ਹੋਰ ਕੰਮ ਜਿਹੜੇ ਆ ਮੇਰੇ ਵੈਸੇ ਨਿਬੜੇ ਹੋਏ ਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਛੋਟੀ ਜਿਹੀ ਵੀਡੀਓ ਜਿਹੜੀ ਆ ਪਸੰਦ ਆਊਗੀ, ਵਧੀਆ ਲੱਗੂਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ। ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।